ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ ਜੀ। ਸਵੇਰ ਦਾ ਟਾਈਮ ਹੈ ਜੀ, ਆਪਾਂ ਵਿਹੜਾ ਵਗੈਰਾ ਹਨਾ ਸਾਰਾ ਸੁੰਭਰਿਆ ਆਇਆਂਗੇ ਤੇ 7:30 ਵਜੇ ਦਾ ਟਾਈਮ ਹੋ ਗਿਆ ਇੱਥੇ। ਆਪਾਂ ਅੰਦਰੋਂ ਵੀ ਝਾੜੂ ਕੱਢ ਲੈਤਾਗਾ, ਆਪਾਂ ਡਸਟਿੰਗ ਕਰ ਲਈਏ, ਫਿਰ ਆਪਾਂ ਲਾਵਾਂਗੇ ਪੋਚਾ ਪੂਚਾ। ਕੋਈ ਸਮਝ ਨਹੀਂ ਆਉਂਦੀ ਜੀ ਰੇਤਾ ਜਾਂ ਕਿੱਥੋਂ ਦੀ ਆਈ ਜਾਂਦਾ। ਇੱਕ ਦਿਨ ਨਾ ਕੱਪੜਾ ਮਾਰੋ, ਪਤਾ ਨਹੀਂ ਇਸ ਤਰ੍ਹਾਂ ਵਾਈਟ ਵਾਈਟ ਜਿਹਾ ਚਮਕੀ ਜਾਂਦਾ ਫਿਰ। ਪਤਾ ਨਹੀਂ ਤਾਂ ਝਾੜੂ ਨਾਲ ਹੀ ਉੱਡ ਉੱਡ ਕੇ ਪਈ ਜਾਂਦਾ ਪਿੱਛੇ। ਇਹ ਕਮਰੇ 'ਚ ਕਰਕੇ ਆਪਾਂ ਡਸਟਿੰਗ ਫਿਰ ਦੂਜਿਆਂ 'ਚ ਕਰਾਂਗੇ। ਕੇਰਾਂ ਸਾਰੀਆਂ ਫੋਟੋਆਂ ਫੋਟੋ ਹਨਾ ਸਾਫ਼ ਹੋ ਜਾਂਦੀਆਂ ਨੇ, ਫਿਰ ਵਧੀਆ ਵੀ ਲੱਗਦਾ ਪੋਚਾ ਪੁੱਚਾ ਲਾਇਆ। ਜੇ ਹੁਣ ਚੀਜ਼ਾਂ ਦੇ ਉੱਪਰ ਰੇਤਾ ਜਿਹਾ ਚਮਕੀ ਜਾਊਗਾ ਹਨਾ, ਪੋਚਾ ਲਾ ਦਈਏ, ਗੱਲ ਜੀ ਨਹੀਂ ਬਣਦੀਗੀ। ਇੱਕ ਗਰਮੀ ਨੇ ਹਾਲ ਵਿਗਾੜ ਰੱਖਿਆ, ਪਤਾ ਨਹੀਂ ਰੱਬ ਐਤਕੀ ਤਾਂ ਕੀ ਬੈਰ ਕੱਢ ਰਿਹਾ। ਨਾਲ ਵਾਲੇ ਕਮਰੇ 'ਚ ਕਰ ਦਈਏ। ਇੱਧਰ ਬੱਚਿਆਂ ਨੇ ਬੁੱਕਾਂ ਦਾ ਹਨਾ ਖਲਾਰਾ ਪਾ ਰੱਖਿਆ ਬੇਟੇ ਨੇ। ਤੇ ਚਾਦਰ ਮੈਂ ਵਿਛਾ ਗਈ ਸੀ ਝਾੜ ਕੇ ਚੰਗੀ ਤਰ੍ਹਾਂ, ਹੁਣ ਇਹ ਕੰਮ ਕਰਦੇ ਹੋਣਗੇ। ਇਹ ਤਾਂ ਸਾਰਾ ਦਿਨ ਹੀ ਚੱਲੀ ਜਾਂਦਾ ਰਹਿੰਦਾ ਜੀ ਫਿਰ। ਬੱਚਿਆਂ ਦਾ ਕੰਮ ਹੀ ਆ ਹਨਾ ਖਲਾਰਾ ਪਾਉਣਾ, ਕੰਮ ਵੀ ਕਰਨਾ ਜ਼ਰੂਰੀ ਆ, ਸਕੂਲ ਦਾ ਹੋਮਵਰਕ। ਪਤਾ ਨਹੀਂ ਕਿੱਥੋਂ ਆ, ਦੇਖੋ ਰੋਜ਼ ਡੇਲੀ ਫੇਰਦੇ ਆ ਕੱਪੜਾ, ਦੇਖੋ ਪਤਾ ਨਹੀਂ ਕਿੱਥੋਂ ਆਉਂਦੀ ਹੈ ਇੰਨੀ ਡਸਟ, ਕੋਈ ਸਮਝ ਨਹੀਂ ਆਉਂਦੀ ਗੱਲ। ਡੇਲੀ ਆਪਾਂ ਕੱਪੜਾ ਮਾਰਦੇ ਆ ਡੇਲੀ।
ਪਤਾ ਨਹੀਂ ਇੱਥੇ ਸਾਰਾ ਦਿਨ ਬੈਠੇ ਰਹਿੰਦੇ ਆ ਹਨਾ, ਲੂਈ ਜੀ ਉੱਡ ਉੱਡ ਕੇ ਪੱਖੇ ਨਾਲ ਉੱਪਰ ਸ਼ੀਸ਼ਿਆਂ ਤੇ ਪਈ ਜਾਂਦੀ ਆ। ਹਾਲੇ ਦੂਜੇ ਕਮਰਿਆਂ 'ਚ ਘੱਟ ਹੁੰਦੀ ਆ, ਹੁੰਦੀ ਤਾਂ ਹੈਗੀ ਆ ਪਰ ਇੰਨੀ ਨਹੀਂ ਹੁੰਦੀ ਹਨਾ ਜਿਹੜਾ ਇਹ ਰੂਮ ਦੇ ਵਿੱਚ ਹੁੰਦੀ ਹੈ ਜਿੰਨੀ। ਜੇ ਡੇਲੀ ਆਪਾਂ ਇਸ ਤਰ੍ਹਾਂ ਇਹਨੂੰ ਸਾਫ਼ ਕਰਦੇ ਰਹੀਏ ਫਿਰ ਇੰਨੇ ਖਰਾਬ ਵੀ ਨਹੀਂ ਹੁੰਦੇਗੇ। ਗਰਿੱਲਾਂ ਜੀਆਂ ਸਾਫ਼ ਕਰਨੀਆਂ ਥੋੜ੍ਹੀਆਂ ਔਖੀਆਂ ਵੀ ਹੈਗੀਆਂ ਨੇ। ਡਸਟਿੰਗ ਕਰ ਆਏ ਆ ਆਪਾਂ, ਪਸੀਨਾ ਦੇਖੋ ਬੁਰੇ ਹਾਲ ਹੋਇਆ ਪਿਆ ਗਰਮੀ ਨਾਲ। ਲਓ ਜੀ, ਡਸਟਿੰਗ ਕਰਨ ਤੋਂ ਬਾਅਦ ਆਪਾਂ ਇੱਧਰਲੇ ਦੋ ਕਮਰਿਆਂ 'ਚ ਹਨਾ ਪੋਚਾ ਲਾ ਦਿੱਤਾ। ਹਾਏ ਪਰਲੇ ਦੋ ਰਹਿ ਗਏ ਆਪਣੇ, ਉਹ ਉਹਨਾਂ 'ਚ ਆਪਾਂ ਲਾ ਦਾਂਗੇ, ਇੱਧਰੋਂ ਬਰਾਂਡੇ 'ਚ ਲਾ ਲਈਏ ਹਨਾ, ਇੱਧਰੋਂ ਸੁੱਕ ਜਾਊਗਾ, ਫਿਰ ਆਪਾਂ ਇੱਧਰਲੇ ਕਮਰਿਆਂ 'ਚ ਲਾ ਦਾਂਗੇ ਜਿਹੜੇ ਰਹਿ ਗਏ ਦੋ।
ਇੰਨੀ ਗਰਮੀ ਦੇ ਵਿੱਚ ਕੋਈ ਕੰਮ ਕਰਨ ਨੂੰ ਜੀ ਨਹੀਂ ਕਰਦਾ। ਕੀ ਕਰੀਏ ਜੀ, ਕੰਮ ਹਨਾ ਕਰਨੇ ਵੀ ਪੈਣਗੇ। ਇੱਕ ਇਹ ਸ਼ੀਸ਼ਿਆਂ ਕਰਕੇ ਲੱਗਿਆਂ ਕਰਕੇ ਥੋੜਾ ਜਿਹਾ ਹਵਾ ਨਹੀਂ ਪੈਂਦੀ ਹਨਾ, ਰੌਸ਼ਨੀ ਨਹੀਂ ਹੁੰਦੀ, ਇਸ ਕਰਕੇ ਥੋੜੀ ਜ਼ਿਆਦਾ ਗਰਮੀ ਲੱਗਦੀ ਹੈ। ਜਿਨ੍ਹਾਂ ਬਰਾਂਡੇ ਦੇ ਵਿੱਚ ਜਾਲੀਆਂ ਲੱਗੀਆਂ ਹੁੰਦੀਆਂ, ਉਹਨਾਂ 'ਚ ਮੈਨੂੰ ਲੱਗਦਾ ਸ਼ਾਇਦ ਇੰਨੀ ਗਰਮੀ ਨਹੀਂ ਲੱਗਦੀ ਹੋਣੀ। ਕੁਛ ਗਰਮੀ ਹੈਗੀ ਵੀ ਬਾਹਲੀ ਹੈ ਜੀ। ਬਸ ਜਦੋਂ ਲਾਉਣ ਲੱਗ ਜਾਂਦੇ ਆ ਪੋਚਾ, ਫਿਰ ਤਾਂ ਸਾਰਾ 10 ਮਿੰਟ ਲੱਗਦੇ ਹੈਗੇ। ਡੇਲੀ ਲਾਉਂਦੇ ਰਹਿੰਦੇ ਆ ਹਨਾ, ਤਾਂ ਕਰਕੇ ਜਲਦੀ ਲੱਗ ਜਾਂਦਾ ਹੈਗਾ। ਅੱਗੇ ਮੈਂ ਕਦੇ ਨਹੀਂ ਪੱਖਾ ਲਾ ਕੇ ਲਾਉਂਦੀ ਹੁੰਦੀ ਸੀਗੀ ਪੋਚਾ, ਅੱਗੇ ਮੈਂ ਬਿਨਾਂ ਪੱਖੇ ਤੋਂ ਹੀ ਪੋਚਾ ਲਗਾ ਦਿੰਦੀ ਹੁੰਦੀ ਸੀ। ਤੇ ਇਸ ਵਾਰ ਤਾਂ ਇਹ ਪਤਾ ਨਹੀਂ ਗਰਮੀ ਵੀ ਇੰਨੀ ਪਈ ਹੈ, ਪਤਾ ਨਹੀਂ ਮੈਨੂੰ ਹੀ ਲੱਗ ਰਹੀ ਹੈ। ਐਤਕੀਂ ਤਾਂ ਕਿਸੇ ਕਮਰੇ 'ਚ ਪੱਖਾ ਲਾਏ ਬਿਨਾਂ ਪੋਚਾ ਨਹੀਂ ਲੱਗਦਾ ਹੈਗਾ। ਹਾਂ ਵੀ ਬਰਾਂਡੇ ਵਾਲਾ ਮੈਂ ਉੱਪਰਲਾ ਹਨਾ ਪੱਖਾ ਲਾਇਆ ਹੋਇਆ ਗਾ। ਪਤਾ ਨਹੀਂ ਐਤਕੀਂ ਤਾਂ 5 ਮਿੰਟ ਨਹੀਂ ਖੜਿਆ ਜਾਂਦਾ ਕਿਸੇ ਪਾਸੇ ਪੱਖੇ ਤੋਂ ਬਿਨਾਂ। ਕਿੰਨਾ ਮਰਜ਼ੀ ਜਲਦੀ ਉੱਠ ਕੇ ਕੰਮ ਕਰ ਲਓ ਸਵੇਰੇ, ਫਿਰ ਵੀ ਉਹੀ 10 ਵੱਜ ਜਾਂਦੇ ਨੇ ਜੀ ਕਰਦੇ ਕਰਾਉਂਦਿਆਂ ਨੂੰ। ਅੱਗੇ ਕੱਚੇ ਘਰ ਹੁੰਦੇ ਸੀ, ਕੱਚੇ ਘਰ ਠੰਡੇ ਵੀ ਰਹਿੰਦੇ ਸੀਗੇ। ਕੋਈ ਝਾੜੂ ਪੋਚਿਆਂ ਦੀ ਵੀ ਨਹੀਂ ਲੋੜ, ਝਾੜੂ ਤਾਂ ਚੱਲ ਲਾ ਦਿੰਦੇ ਸੀ, ਪੋਚਿਆਂ ਪੂਚਿਆਂ ਦੀ ਤਾਂ ਨਹੀਂ ਲੋੜ ਪੈਂਦੀ ਸੀ ਹਨਾ, ਮਿੱਟੀ ਲਾ ਲੈਂਦੇ ਸੀ ਮਹੀਨੇ 20 ਦਿਨਾਂ ਬਾਅਦ ਕਿਤੇ, ਠੰਡੇ ਵੀ ਰਹਿੰਦੇ ਸੀ ਜੀ। ਹੁਣ ਇਹ ਫਰਸ਼ ਲਾ ਤਾਂ ਲੈਂਦੇ ਆਪਾਂ ਸੁੱਖ ਦੇ ਮਾਰੇ, ਪਰ ਇਹ ਤਪਦੇ ਬਹੁਤ ਨੇ, ਤਾਂ ਹੀ ਗਰਮੀ ਵਧੀ ਪਈ ਆ। ਦਰਖਤ ਪੱਟ ਤੇ ਲੋਕਾਂ ਨੇ। ਸੜਕਾਂ ਛੁੜਕਾਂ ਦੇਖੋ ਨਵੀਆਂ ਬਣੀਆਂ, ਸਾਰੀਆਂ ਸਾਈਡਾਂ ਤੇ ਕਿੰਨੇ ਦਰਖਤ ਹੁੰਦੇ ਸੀਗੇ, ਸਾਰੇ ਪੱਟ ਪੁੱਟ ਦਿੱਤੇ ਨੇਗੇ। ਲਓ ਜੀ, ਆਪਾਂ ਟਾਈਲਾਂ ਦੇ ਉੱਪਰ ਸਾਰਾ ਚੰਗੀ ਤਰ੍ਹਾਂ ਕੰਧਾਂ ਦੇ ਉੱਪਰ ਕੌਲੇ ਨੂੰ ਫੇਰ ਦਿੱਤਾ ਸੀਗਾ।
ਕਾਲੀਨ ਦੇ ਨਾਲ ਹੀ ਫਿਰ ਇਹ ਵਧੀਆ ਹੁੰਦਾ ਗਾ ਸਾਫ਼। ਦੂਜੇ ਤੀਜੇ ਦਿਨ ਆਪਾਂ, ਤੀਜੇ ਕੁ ਦਿਨ ਆਪਾਂ ਫੇਰ ਦਿੰਨੇ ਆ ਕਾਲੀਨ। ਧੁੱਪ ਦੇਖੋ ਕਿੰਨੀ ਤੇਜ਼ ਹੋਈ ਪਈ ਆ। ਹਜੇ ਆਪਾਂ ਆਹ ਪਾਈਪ ਆ ਜਿਹੜੀ ਇਕੱਠੀ ਕਰਨੀ ਆ, ਵਿਹੜੇ ਦੇ ਵਿੱਚ ਖਿਲਰੀ ਪਈ ਆ। ਐਂ ਲੱਗਦਾ ਜਿਵੇਂ ਦੁਪਹਿਰਾ ਹੋ ਗਿਆ ਹੁੰਦਾ, ਇੰਨੀ ਤੇਜ਼ ਧੁੱਪ ਆਉਂਦੀ ਆ ਆਪਣੇ ਵਿਹੜੇ ਦੇ ਵਿੱਚ। ਰੱਬ ਵੀ ਕਦੇ ਤਾਂ ਸਾਰਾ ਦਿਨ ਕਿਣਮਣ ਕਿਣਮਣ ਕਰੀ ਜਾਂਦਾ, ਕਦੇ ਜਮੀ ਕੜਕ ਧੁੱਪ ਕੱਢ ਲੈਂਦਾ, ਕੋਈ ਪਤਾ ਹੀ ਨਹੀਂ ਲੱਗਦਾ। ਸਾਰੇ ਜਾਣੇ ਨਹਾ ਲਏ ਨੇ, ਆਪਾਂ ਉਦੋਂ ਬਾਅਦ ਹੀ ਇਹਨੂੰ ਧੋਨੇ ਆਂਗੇ, ਨਹੀਂ ਫਿਰ ਪੈਰਾਂ ਜਿਹਾਂ ਨਾਲ ਗਿੱਲੇ ਸਿੱਲੇ ਪੈਰ ਹਨਾ, ਉਸ ਤਰ੍ਹਾਂ ਹੀ ਫੇਰ ਹੋ ਜਾਂਦਾ ਥੱਲੇ ਫਰਸ਼, ਡੱਬ ਜੇ ਬਣ ਜਾਂਦੇ ਆ, ਫਿਰ ਵਧੀਆ ਨਹੀਂ ਲੱਗਦੇ ਹੈਗੇ। ਲਓ ਜੀ, ਕੰਮ ਧੰਦੇ ਨਿਬੇੜ ਦਿੱਤੇ ਨੇ ਆਪਾਂ ਸਾਰੇ, ਕੱਪੜੇ ਆਪਣੇ ਸੁੱਕ ਗਏ ਨੇ, ਤੈਹਾਂ ਲਗਾ ਦਈਏ ਇਹਨਾਂ ਦੀਆਂ, ਹਵਾ ਲੈ ਲਾਂਗੇ ਬਿੰਦ ਨਾਲ ਹੀ। ਆਹ ਯੂਨੀਫਾਰਮ ਨੇ ਬੱਚਿਆਂ ਦੀਆਂ, ਇਹਨਾਂ ਦੇ ਆਪਾਂ ਬਟਨ ਬੁਟਨ ਲਾਹ ਕੇ ਪ੍ਰੈਸ ਵਾਲੇ ਟੇਬਲ ਤੇ ਰੱਖ ਆਵਾਂਗੇ, ਪ੍ਰੈਸ ਆਪਾਂ ਸ਼ਾਮ ਨੂੰ ਕਰਾਂਗੇ। ਹੁਣ ਤਾਂ ਗਰਮੀ ਬਹੁਤ ਹੈ ਜੀ, ਮਸਾਂ ਕੰਮ ਨਿਬੇੜੇ ਨੇ। ਫਿਰ ਮੈਂ ਬਸ ਮੋਟੀਆਂ ਜਿਹੀਆਂ ਤੈਹਾਂ ਲਗਾ ਕੇ ਰੱਖ ਦਿੰਨੀ ਆ ਇਹਨਾਂ ਦੀਆਂ। ਖਲਾਰਾ ਜਿਹਾ ਸਮੇਟਿਆ ਜਾਊਗਾ, ਨਹੀਂ ਫਿਰ ਜੇ ਮੈਂ ਇਸ ਤਰ੍ਹਾਂ ਹੀ ਰੱਖਿਆ ਹੀ ਟੇਬਲ ਤੇ, ਉੱਥੇ ਪ੍ਰੈਸ ਵਾਲੇ ਟੇਬਲ ਤੇ, ਫਿਰ ਕਈ ਵਾਰ ਕੋਈ ਆ ਜਾਂਦਾ ਹਨਾ, ਖਲਾਰਾ ਜਿਹਾ ਫਿਰ ਵਧੀਆ ਨਹੀਂ ਲੱਗਦਾ ਪਿਆ।
10:30 ਹੋ ਗਏ ਨੇ ਜੀ ਟਾਈਮ। 10:30 ਜਾ ਕੇ ਕਿਤੇ ਆਪਣਾ ਕੰਮ ਨਿਬੜਿਆ। ਅੱਜ ਦਿਨ ਹੈਗਾ ਜੀ, ਇਹ ਐਤਵਾਰ ਦਾ ਬਲੌਗ ਹੈਗਾ। ਇਹ ਸ਼ਾਇਦ ਤੁਹਾਡੇ ਕੋਲੇ ਅੱਗੇ ਪਿੱਛੇ ਆਊਗਾ। ਬੱਚੇ ਵੀ ਅੱਜ ਘਰ ਸੀ, ਬੱਚਿਆਂ ਕਰਕੇ ਵੀ ਥੋੜੇ ਜਿਹੇ ਕੰਮ ਵੱਧ ਜਾਂਦੇ ਨੇ ਜੀ। ਅੱਗੇ ਉਹ ਆਪਾਂ ਜਲਦੀ ਰੋਟੀ ਲਾਹ ਕੇ ਉਹਨਾਂ ਦੀ ਹਨਾ ਸਕੂਲ ਭੇਜ ਦਿੰਨੇ ਆ। ਜਿੱਦੇ ਫਿਰ ਉਹ ਘਰ ਹੁੰਦੇ ਨੇ, ਫਿਰ ਉਹ ਜਲਦੀ ਰੋਟੀ ਨਹੀਂ ਖਾਂਦੇ ਹਨਾ, ਉਸ ਨਾਲ ਹੀ ਬਸ ਥੋੜੇ ਥੋੜੇ ਨਾਲ ਹੀ ਕੰਮ ਵੱਧ ਜਾਂਦੇ ਨੇਗੇ। ਉਹਨਾਂ ਨੂੰ ਸਕੂਲ ਦੀ ਆਦਤ ਬਣੀ ਹੁੰਦੀ ਆ, ਉਸੇ ਟਾਈਮ ਹੀ ਹਨਾ ਰੋਟੀ ਖਾਂਦੇ ਹੈਗੇ। ਫਿਰ ਆਪਾਂ ਪਹਿਲਾਂ ਨਹੀਂ ਲਾਹ ਕੇ ਰੱਖਦੇ ਹੈਗੇ, ਆਪਾਂ ਉਦੋਂ ਲਾਹੁੰਦੇ ਆ ਜਦੋਂ ਹਨਾ ਖਾਂਦੇ ਨੇਗੇ। ਉੱਪਰਲੇ ਕੰਮ ਧੰਦੇ ਆਪਾਂ ਕਰ ਲੈਣੇ ਹੁੰਦੇ ਆ ਫਿਰ ਪਹਿਲਾਂ, ਰੋਟੀ ਆਪਾਂ ਫਿਰ ਬਾਅਦ ਚ ਲਾਹ ਦਿੰਨੇ ਆ। ਚਲੋ ਜੀ, ਅੱਜ ਦੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ, ਕਿਉਂਕਿ ਵੀਡੀਓ ਕਾਫੀ ਲੰਬੀ ਹੋ ਗਈ ਹੈ ਤੇ ਕੱਲ ਨੂੰ ਕਿਸੇ ਹੋਰ ਵੀਡੀਓ ਦੇ ਨਾਲ ਮਿਲਾਂਗੇ। ਜੇਕਰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੋ ਵੀ ਭੈਣ ਭਰਾ ਨਵੇਂ ਆਉਂਦੇ ਨੇ ਚੈਨਲ ਤੇ, ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਅੱਗੇ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰਿਆ ਕਰੋ। ਤੇ ਚਲੋ ਜੀ, ਫਿਰ ਮਿਲਦੇ ਹਾਂ ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।